ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੈ ਸਭ ਕੋਏ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਇਹ ਜੋ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਪਜੀ ਸਾਹਿਬ ਜੀ ਦੀ ਸੱਤਵੀਂ ਪੌੜੀ ਹੈ, ਜਿਸ ਵਿੱਚ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਜੇ ਕੋਈ ਯੋਗ ਸਾਧਨਾ ਦੇ ਦੁਆਰਾ ਜਾਂ ਕਿਸੇ ਹੋਰ ਤਰੀਕੇ ਦੇ ਦੁਆਰਾ ਆਪਣੀ ਲੰਬੀ ਉਮਰ ਕਰ ਲੈਂਦਾ ਹੈ, ਸਾਰੇ ਸੰਸਾਰ ਵਿੱਚ ਆਪਣੀ ਸਿਆਣਪ ਚਤੁਰਾਈ ਦੇ ਨਾਲ ਪ੍ਰਸਿੱਧੀ ਹਾਸਲ ਕਰ ਲੈਂਦਾ ਹੈ, ਪਰ ਪਰਮਾਤਮਾ ਦੀ ਮਿਹਰ ਬਖਸ਼ਿਸ਼ ਤੋਂ ਵਾਂਝਾ ਹੈ ਤੇ ਉਸ ਦੀ ਇੱਕ ਕੀੜੇ ਤੋਂ ਵੱਧ ਕੋਈ ਪਾਇਆ ਨਹੀਂ, ਕੋਈ ਸਮਰੱਥਾ ਨਹੀਂ। ਭਾਵ ਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਇਹ ਜੀਵ ਦੀ ਕੋਈ ਪਾਇਆ ਨਹੀਂ ਹੈ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਯੋਗ ਸਾਧਨਾ ਜਾਂ ਪ੍ਰਣਾਮ ਦੁਆਰਾ ਕੋਈ ਮਨੁੱਖ ਆਪਣੀ ਉਮਰ ਚਾਰ ਯੁੱਗਾਂ ਜਿੰਨੀ ਵਧਾ ਲਵੇ। ਫਿਰ ਸਤਿਗੁਰੂ ਜੀ ਦਲੀਲ ਦਿੰਦੇ ਹਨ ਕਿ ਚਾਰ ਵੀ ਕਾਹਨੂੰ, ਚਾਰ ਨੂੰ ਦਸ ਦੇ ਨਾਲ ਗੁਣਾ ਕਰ ਦਵੋ। ਜਿੰਨੀ ਚਾਰ ਯੁੱਗਾਂ ਦੀ ਆਯੂ ਦੱਸੀ ਜਾਂਦੀ ਹੈ, ਉਸ ਨੂੰ ਦਸ ਦੇ ਨਾਲ ਗੁਣਾ ਕਰ ਦਵੋ, ਇੰਨੀ ਉਮਰ ਕਿਸੇ ਦੀ ਹੋਵੇ। ਨਵਾਂ ਖੰਡਾਂ ਵਿੱਚ ਜਾਣੀਏ, ਨਵਾਂ ਖੰਡਾਂ ਤੋਂ ਭਾਵ ਸਾਰਾ ਸੰਸਾਰ, ਸਾਰੇ ਸੰਸਾਰ ਦੇ ਵਿੱਚ ਜਾਣਿਆ ਜਾਂਦਾ ਹੋਵੇ, ਪ੍ਰਗਟ ਹੋਵੇ। ਨਾਲ ਚਲੈ ਸਭ ਕੋਈ, ਸਾਰਾ ਸੰਸਾਰ ਉਸ ਦੇ ਪਿੱਛੇ ਤੁਰਦਾ ਹੋਵੇ। ਚੰਗਾ ਨਾਉ ਰਖਾਇ ਕੇ, ਫਿਰ ਇਹ ਵੀ ਨਹੀਂ, ਸਾਰੇ ਸੰਸਾਰ ਦੇ ਲੋਕ ਉਸ ਨੂੰ ਚੰਗਾ ਵੀ ਆਖਦੇ ਹੋਣ, ਉਸ ਦੀ ਸੋਭਾ ਵੀ ਕਰਦੇ ਹੋਣ। ਜਸ ਕੀਰਤ ਜਗ ਲਈ, ਉਹ ਜਗਤ ਦੀ ਸੋਭਾ ਵੀ ਖੱਟਦਾ ਹੋਵੇ, ਪਰ ਜੇ ਪਰਮਾਤਮਾ ਦੀ ਮਿਹਰ, ਬਖਸ਼ਿਸ਼, ਕਿਰਪਾ ਦਾ ਪਾਤਰ ਨਹੀਂ, ਪਰਮਾਤਮਾ ਦੀ ਮਿਹਰ ਦੀ ਨਜ਼ਰ ਤੋਂ ਹੀਣਾ ਤੇ ਸੱਖਣਾ ਹੈ, ਤੇ ਠੀਕ ਉਸੇ ਹੀ ਤਰ੍ਹਾਂ ਦਾ ਹੈ ਜਿਸ ਦੀ ਕੋਈ ਵੱਤ ਘਾਹ ਨਹੀਂ ਪੁੱਛਦਾ। ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੀ। ਅਜਿਹੇ ਮਨੁੱਖ ਨੂੰ ਵੀ ਪਰਮਾਤਮਾ ਇੱਕ ਕੀੜਿਆਂ ਦੇ ਵਿੱਚ ਕੀੜਾ ਤੇ ਦੋਸ਼ੀਆਂ ਦੇ ਵਿੱਚ ਦੋਸ਼ੀ ਗਰਦਾਨ ਕੇ ਸਜ਼ਾ ਦਿੰਦਾ ਹੈ, ਕਿਉਂਕਿ ਉਸ ਨੇ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕੀਤਾ, ਪਰਮਾਤਮਾ ਦੀ ਮਿਹਰ ਬਖਸ਼ਿਸ਼ ਦਾ ਪਾਤਰ ਨਹੀਂ ਬਣ ਪਾਇਆ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਨਾਨਕ ਨਿਰਗੁਣ ਗੁਣ ਕਰੇ। ਉਹ ਪਰਮਾਤਮਾ ਗੁਣਹੀਣ ਮਨੁੱਖਾਂ ਨੂੰ ਗੁਣ ਬਖਸ਼ਦਾ ਹੈ, ਉਹਨਾਂ ਦੇ ਅੰਦਰ ਗੁਣ ਪੈਦਾ ਕਰਦਾ ਹੈ, ਤੇ ਜਿਨ੍ਹਾਂ ਦੇ ਕੋਲ ਗੁਣ ਹਨ ਉਹਨਾਂ ਨੂੰ ਗੁਣ ਵੀ ਉਹੀ ਬਖਸ਼ਦਾ ਹੈ ਤੇ ਹੋਰ ਗੁਣ ਉਹਨਾਂ ਨੂੰ ਬਖਸ਼ਣ ਦੀ ਸਮਰੱਥਾ ਰੱਖਦਾ ਹੈ। ਇਹੋ ਜਿਹਾ ਕੋਈ ਸੰਸਾਰ ਦੇ ਵਿੱਚ ਦਿਸਦਾ ਨਹੀਂ ਜਿਹੜਾ ਗੁਣਹੀਣ ਜੀਵ ਨੂੰ ਗੁਣ ਦੇ ਸਕਦਾ ਹੋਵੇ। ਇੱਕ ਪਰਮਾਤਮਾ ਹੀ ਹੈ ਜਿਹੜਾ ਸਾਰੇ ਸੰਸਾਰ ਤੇ ਸੰਸਾਰ ਦੇ ਜੀਵਾਂ ਨੂੰ ਗੁਣ ਬਖਸ਼ਦਾ ਹੈ। ਪਰਮਾਤਮਾ ਦੇ ਹੀ ਗੁਣ ਹਨ ਕਿ ਪਰਮਾਤਮਾ ਦੀ ਪੈਦਾ ਕੀਤੀ ਹੋਈ ਹਵਾ ਕਦੇ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੀ ਕਿ ਇਹ ਅਮੀਰ ਹੈ, ਇਹ ਗਰੀਬ ਹੈ। ਪਰਮਾਤਮਾ ਦਾ ਬਣਾਇਆ ਹੋਇਆ ਸੂਰਜ ਕਦੀ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ ਕਿ ਇਹ ਅਮੀਰ ਹੈ, ਇਹ ਗਰੀਬ ਹੈ। ਇਹ ਪਰਮਾਤਮਾ ਦੇ ਗੁਣ ਹਨ। ਸੋ ਸਤਿਗੁਰੂ ਜੀ ਨੇ ਜਪਜੀ ਸਾਹਿਬ ਜੀ ਦੇ ਅੰਦਰ ਸਮਝਾਇਆ ਹੈ ਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਇਸ ਜੀਵ ਦੀ ਕੋਈ ਸਮਰੱਥਾ ਨਹੀਂ, ਕੋਈ ਪਾਇਆ ਨਹੀਂ। ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੀ।